ਲੁਧਿਆਣੇ ਦੇ Ladowal toll plaza ਨੂੰ ਕਿਸਾਨਾਂ ਨੇ ਤਰਪਾਲ ਪਾ ਕੇ ਬੰਦ ਕਰ ਦਿੱਤਾ ਹੈ। ਜੀ ਹਾਂ, ਕਿਹਾ ਅੱਜ ਤੋਂ ਇਸ ਰਸਤੇ ਤੇ ਕੋਈ ਵੀ ਟੋਲ ਨਹੀਂ ਲੱਗੇਗਾ ਅਤੇ ਲੋਕ ਹੈ ਜਿਹੜਾ ਇਸ ਰਸਤੇ ਤੋਂ ਮੁਫਤ ਵਿੱਚ ਸਫ਼ਰ ਕਰ ਸਕਣਗੇ। ਦੱਸ ਦਈਏ ਕਿ Ludhiana ਦਾ Ladowal toll plaza ਬੀਤੇ 15 ਦਿਨਾਂ ਤੋਂ ਕਿਸਾਨਾਂ ਵੱਲੋਂ ਬੰਦ ਕੀਤਾ ਹੋਇਆ ਹੈ ਅਤੇ ਉਹਨਾਂ ਨੇ ਕਿਹਾ ਕਿਸਾਨਾਂ ਦੇ ਨਾਲ ਕਿਸੇ ਨੇ ਵੀ ਕੋਈ ਗੱਲਬਾਤ ਨਹੀਂ ਕੀਤੀ, ਇਸ ਕਰਕੇ ਕਿਸਾਨਾਂ ਨੇ ਇੱਥੇ ਤਾਲੇ ਜੜ ਦਿੱਤੇ ਨੇ। ਦੱਸ ਦਈਏ ਕਿ ਕਿਸਾਨਾਂ ਨੇ ਟੋਲ ਬੂਥ ਤੇ ਤਿਰਪਾਲ ਨਾਲ ਕਵਰ ਕਰਕੇ ਉਸ ਤੇ ਝੰਡਾ ਲਾ ਦਿੱਤਾ ਹੈ ਅਤੇ ਕਿਹਾ ਕਿ ਜਦ ਤੱਕ ਇਸ ਟੋਲ ਦੀ ਦਰਾਂ ਦੇ ਵਿੱਚ ਕਟੌਤੀ ਨਹੀਂ ਕੀਤੀ ਜਾਂਦੀ, ਉਦੋਂ ਤੱਕ ਇਸ ਤਰੀਕੇ ਦੇ ਨਾਲ ਲੋਕ ਟੋਲ ਰਾਹੀਂ ਫ੍ਰੀ ਸਫ਼ਰ ਯਾਨੀ ਕਿ ਮੁਫਤ ਦੇ ਵਿੱਚ ਆ ਜਾ ਸਕਣਗੇ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਸਾਨ ਨੇਤਾ ਮਨਜੀਤ ਸਿੰਘ ਰਾਏ ਅਤੇ ਦਿਲਬਾਗ ਸਿੰਘ ਨੇ ਕਿਹਾ ਜਦ ਤੱਕ ਕਿ ਉਹਨਾਂ ਦੇ ਅਧਿਕਾਰੀਆਂ ਨਾਲ ਇਸ ਟੋਲ ਦੀਆਂ ਦਰਾਂ ਵਿੱਚ ਕਟੌਤੀ ਕਰਨ ਨੂੰ ਲੈ ਕੇ ਗੱਲਬਾਤ ਨਹੀਂ ਹੋ ਸਕੇਗੀ, ਉਦੋਂ ਤੱਕ ਇਸੇ ਤਰੀਕੇ ਦੇ ਨਾਲ ਟੋਲ ਮੁਫਤ ਰੱਖਿਆ ਜਾਵੇਗਾ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਤੇ ਹੁਣ ਕੀ ਫੈਸਲਾ ਕੀਤਾ ਗਿਆ? ਅੱਜ ਪੱਲੀ ਲਾਈ ਗਈ ਆ, ਕੋਈ ਆਇਆ?
ਇਹਨੂੰ ਤਾਲਾ ਲਾਉਣਾ ਸੀਗਾ, ਇਹਦੇ ਦਰਵਾਜ਼ੇ ਨਹੀਂ ਹੈਗੇ, ਇਸ ਕਰਕੇ ਪੱਲੀ ਬੰਨ੍ਹਤੀ ਆ। ਤੇ ਜਿੱਦਣ ਕੋਈ ਆਊਗਾ ਐਨਐਚਏ ਦਾ ਅਧਿਕਾਰੀ, ਜਥੇਬੰਦੀਆਂ ਨਾਲ ਮੀਟਿੰਗ ਕਰੂਗਾ, ਮੀਟਿੰਗ ਕਰਨ ਤੋਂ ਬਾਅਦ ਚ ਸਾਡੇ ਰੇਟ ਘੱਟ ਕਰੂਗਾ, ਫਿਰ ਇਹ ਚਲਾ
ਇਹ ਹੁਣ ਧਰਨਾ ਜਾਰੀ ਰਹੂਗਾ ਤੁਹਾਡਾ ਕਿ ਧਰਨਾ ਚੱਕਿਆ ਜਾਊਗਾ?
ਨਹੀਂ, ਧਰਨਾ ਅਸੀਂ ਚੱਕ ਲੈਣਾ, ਧਰਨੇ ਦੀ ਕੋਈ ਨਹੀਂ।
ਤੇ ਨਹੀਂ ਫਿਰ ਇੱਥੇ ਜਿਹੜੇ ਟੋਲ ਲੱਗੂਗਾ ਲੋਕਾਂ ਨੂੰ ਕਿ ਟੋਲ ਨਹੀਂ ਲੱਗੂਗਾ?
ਨਾ, ਟੋਲ ਫ੍ਰੀ ਰਹੂਗਾ ਜੀ, ਟੋਲ ਕਿਉਂ ਲੱਗੂਗਾ?
ਤੁਹਾਡੀ ਕਿਹਦੇ ਨਾਲ ਮੀਟਿੰਗ ਹੋਈ ਹੈ ਇਸ ਮਾਮਲੇ?
ਸਾਡੀ ਪ੍ਰਸ਼ਾਸਨ ਨਾਲ, ਜਿਹੜਾ ਲੋਕਲ ਪ੍ਰਸ਼ਾਸਨ, ਐਸਡੀਐਮ, ਐਸਐਸਪੀ ਸਾਰੇ ਰਾਤ ਆਏ ਸੀ, ਉਹਨਾਂ ਨਾਲ ਮੀਟਿੰਗ ਹੋਈ ਸੀ ਸਾਡੀ ਭਈ ਅਸੀਂ ਇਹਨੂੰ ਬੰਦ ਕਰ ਦਾਂਗੇ, ਪਰ ਇਹਦਾ ਟੋਲ ਨਹੀਂ ਲੱਗੂਗਾ। ਟੋਲ ਜੇ ਟੋਲ ਚਲਾਉਣਗੇ ਤਾਂ ਅਸੀਂ ਫਿਰ ਉੱਥੇ ਇਹਨਾਂ ਦਫ਼ਤਰ ਨੂੰ ਤਾਲਾ ਮਾਰਾਂਗੇ, ਫਿਰ ਪੱਕੀਆਂ ਤਾਰਾਂ ਤੂਰਾਂ ਕੱਢ ਦਾਂਗੇ।
ਕੋਈ ਟਾਈਮ ਸਮਾਂ ਦਿੱਤਾ ਗਿਆ ਤੁਹਾਨੂੰ ਗੱਲਬਾਤ ਦਾ ਕਿ ਹਲੇ ਸਿਰਫ ਪੱਲੀਆਂ ਲਾ ਕੇ ਬੰਦ ਕੀਤਾ ਜਾਊਗਾ ਇਹ?
ਕੋਈ ਟਾਈਮ ਨਹੀਂ ਦਿੱਤਾ ਗਿਆ, ਐਨਐਚਏ ਦਾ ਕੋਈ ਅਧਿਕਾਰੀ ਨਹੀਂ ਆ ਰਿਹਾ। 15 ਦਿਨਾਂ ਤੋਂ ਤੁਹਾਡਾ ਸਾਰਾ ਮੀਡੀਆ ਬਾਰ-ਬਾਰ ਚੈਨਲਾਂ ਤੇ ਦਿਖਾ ਰਿਹਾ। ਜੇ ਬਾਰ-ਬਾਰ ਚੈਨਲਾਂ ਤੇ ਦੇਖ ਕੇ ਨਹੀਂ ਆ ਰਿਹਾ ਤੇ ਉਹਨਾਂ ਨੂੰ ਪਤਾ ਵੀ ਇੱਥੇ ਕੀ ਹੋ ਰਿਹਾ। ਦੋ ਵਾਰੀ ਮੰਗ ਪੱਤਰ ਭੇਜਤਾ ਸੀ, ਕੋਈ ਨਹੀਂ ਆਉਂਦਾ।
ਹੁਣ ਅੱਜ ਕਿੰਨੀਆਂ ਜਥੇਬੰਦੀਆਂ ਸ਼ਾਮਲ ਹੋਈਆਂ ਜੀ?
ਆਹ ਸਾਰੀਆਂ ਜਥੇਬੰਦੀਆਂ ਸ਼ਾਮਲ ਸੀ, ਸਾਰੀਆਂ ਜਿੰਨੀਆਂ ਸਾਡੇ ਨਾਲ ਜੁੜੀਆਂ, ਸਾਰੀਆਂ ਜਥੇਬੰਦੀਆਂ।
ਪੱਕਾ ਬੰਦ ਆ?
ਹਾਂ, ਪੱਕਾ ਬੰਦ ਆ, ਪੱਕਾ ਬੰਦ ਆ ਜੀ।
ਪਲਾਜ਼ਾ ਬੰਦ ਕਰ ਦਿੱਤਾ ਗਿਆ, ਪਿਛਲੇ 15 ਦਿਨਾਂ ਤੋਂ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ।
ਦੇਖੋ, ਇਹ ਟੋਲ ਪਲਾਜ਼ਾ ਇੰਡੀਆ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ ਔਰ ਇਸ ਟੋਲ ਪਲਾਜ਼ੇ ਦੀ ਜਿਹੜੀ ਮਿਆਦ ਹੈ, ਸਾਨੂੰ ਪਤਾ ਚੱਲ ਰਿਹਾ ਹੈ ਕਿ ਇਹਦੀ ਮਿਆਦ ਜਿਹੜੀ ਉਹ ਖਤਮ ਹੋ ਚੁੱਕੀ ਹੈ, ਪਰ ਇੱਥੇ ਜਿਹੜੀ ਸਰਕਾਰਾਂ ਧਾਂਦਲੀ ਕਰ ਰਹੀਆਂ, ਉਹਦਾ ਕੋਈ ਡਾਕੂਮੈਂਟਸ ਨਹੀਂ ਪੇਸ਼ ਕਰ ਰਹੀਆਂ। ਔਰ ਅਸੀਂ ਇਹਨਾਂ ਤੋਂ ਮੰਗ ਰਹੇ ਹਾਂ ਵੀ ਸਾਨੂੰ ਡਾਕੂਮੈਂਟ ਦਿਓ, ਇਹਦਾ ਐਗਰੀਮੈਂਟ ਕਦੋਂ ਤੱਕ ਹੈ। ਸੈਕੰਡ, ਹਰ ਸਾਲ ਇਹਨੂੰ ਇਹ ਤਿੰਨ ਤਿੰਨ ਵਾਰੀ ਟੋਲ ਦੀ ਜਿਹੜੀ ਫੀਸ ਵਧਾਉਂਦੇ ਆ, ਜਿਹਦੀ 150 ਰੁਪਏ ਤੋਂ ਪਰਚੀ ਸ਼ੁਰੂ ਹੋਈ ਸੀ, ਅੱਜ ਉਹਦੀ 330 ਤੋਂ ਲੈ ਕੇ 2100 ਰੁਪਏ ਤੱਕ ਪਰਚੀ ਹੋ ਚੁੱਕੀ ਹੈ, ਜਿਹੜੀ ਕਿ ਬਿਲਕੁਲ ਲੋਕਾਂ ਦੀ, ਆਮ ਜਨਤਾ ਦੀ ਲੁੱਟ ਹੋ ਰਹੀ ਹੈ। ਔਰ ਡੇਲੀ ਦੇ ਵਿੱਚ 1.25 ਕਰੋੜ ਤੋਂ 1.5 ਕਰੋੜ ਰੁਪਈਆ ਉਗਰਾਹਿਆ ਜਾਂਦਾ ਹੈ।
ਇੱਕ ਸਾਲ 'ਚ 500 ਕਰੋੜ ਰੁਪਈਆ ਸਾਡੇ ਪੰਜਾਬ ਦੇ ਲੋਕਾਂ ਤੋਂ, ਦੇਸ਼ ਦੇ ਲੋਕਾਂ ਤੋਂ ਲੁੱਟ ਕੀਤੀ ਜਾਂਦੀ, ਜਿਹਦਾ ਕੋਈ ਪਤਾ ਹੀ ਨਹੀਂ ਵੀ ਕਿਹੜੇ ਖਾਤੇ ਜਾ ਰਿਹਾ। ਇਹ ਕਰਪਸ਼ਨ ਏਡੀ ਵੱਡੀ ਹੈ, ਉਹਦੇ ਵਿਰੋਧ 'ਚ ਧਰਨਾ ਚੱਲ ਰਿਹਾ ਸੀ। ਅੱਜ ਇਹ ਟੋਲ ਅਸੀਂ ਸਦਾ ਵਾਸਤੇ ਫ੍ਰੀ ਕਰਤਾ। ਜਿੰਨਾ ਚਿਰ ਜਥੇਬੰਦੀਆਂ ਨਾਲ ਬੈਠ ਕੇ ਕੋਈ ਫੈਸਲਾ ਨਹੀਂ ਹੁੰਦਾ, ਇਹਦੇ ਕੋਈ ਲੀਗਲ ਡਾਕੂਮੈਂਟ ਜਿਹੜੇ ਆ, ਉਹ ਜਥੇਬੰਦੀਆਂ ਨੂੰ ਨਹੀਂ ਦਿਖਾਏ ਜਾਂਦੇ।
ਤਾਲੇਬੰਦੀ, ਤਰਪਾਲ ਤੇ ਝੰਡੇ ਗੱਡੇ।
ਬਿਲਕੁਲ, ਅਸੀਂ ਸਾਰੇ ਜਿਹੜੇ ਇਹਨਾਂ ਦੇ ਬੂਥ ਹੈ, ਇਹਨਾਂ ਨੂੰ ਤਰਪਾਲਾਂ ਲਪੇਟ ਕੇ ਆਪਣੇ ਝੰਡੇ ਲਾ ਦਿੱਤੇ ਨੇ ਔਰ ਪੂਰੇ ਦੇਸ਼ ਦੇ ਆਵਾਮ ਨੂੰ ਬੇਨਤੀ ਕੀਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਭਾਈ ਇਹਨੂੰ ਤਾਲੇ ਲੱਗ ਚੁੱਕੇ ਆ। ਇਹ ਜਿਹੜਾ ਟੋਲ ਹੈ, ਲਾਡੋਵਾਲ ਟੋਲ, ਯਾਦ ਰੱਖੋ, ਇਹ ਤੇ ਕਿਸੇ ਵੀ ਵੀਰ ਭੈਣ ਨੇ, ਕਿਸੇ ਵੀ ਸਮਾਜ ਦੇ ਬੰਦੇ ਨੇ ਆਉਣਾ, ਕਿਸੇ ਵੀ ਮਹਿਕਮੇ ਦੇ ਬੰਦੇ ਨੇ ਆਉਣਾ, ਉਹ ਆਪਣੀ ਇੱਥੇ ਪਰਚੀ ਬਿਲਕੁਲ ਨਾ ਕਟਾਵੇ।
ਤੁਸੀਂ ਰਾਖੀ ਕਰੋਗੇ ਜਾਂ ਤੁਸੀਂ ਚੱਲੇ ਹੋ, ਫਿਰ ਬਾਅਦ ਚ ਖੋਲ ਜਾਣਾ?
ਅਸੀਂ ਚੱਲੇ ਹਾਂ, ਪਰ ਸਾਡਾ ਲੋਕਲ ਸਾਥੀ, ਲੋਕਲ ਕੇਡਰ ਇੱਥੇ ਲਾਗੇ ਹੀ ਆ। ਆ ਲਾਗਲੇ ਪਿੰਡ, ਆ ਲਾਗਲੇ ਖੇਤ ਸਾਡੇ ਹੀ ਨੇ।
ਨਵਦੀਪ ਦੇ ਹੱਕ 'ਚ ਤੁਸੀਂ ਜਾ ਰਹੇ ਹੋ, ਕਿੰਨੀ ਤਰੀਕ ਨੂੰ?
ਬਿਲਕੁਲ, ਜਿਹੜਾ ਨਵਦੀਪ ਜਲਬੇੜਾ ਵਾਟਰ ਕੈਨਨ ਦੇ ਨਾਂ ਤੇ ਮਸ਼ਹੂਰ ਹੈ, ਉਹ ਸਾਡੇ ਉਹ ਤੇ ਜ਼ਬਰ ਹੋ ਰਿਹਾ। ਹਰਿਆਣਾ ਸਰਕਾਰ ਨੇ ਉਹਨੂੰ ਮੋਹਾਲੀ ਏਅਰਪੋਰਟ ਤੋਂ ਚੱਕ ਕੇ ਲੈ ਗਏ ਹੋਏ ਨੇ ਔਰ ਉਹ ਤੇ ਅਣਮਨੁੱਖੀ ਅਧਿਕਾਰਾਂ ਦਾ ਤਸ਼ੱਦਦ ਹੋ ਰਿਹਾ। ਉਹਨੂੰ 13-13 ਘੰਟੇ ਖੜਾ ਕੀਤਾ ਜਾ ਰਿਹਾ, ਉਹਨੂੰ ਬਰਫ਼ ਤੇ ਨੰਗੇ ਪਿੰਡੇ ਲਟਾਇਆ ਜਾ ਰਿਹਾ। ਅਸੀਂ ਉਹਦੇ ਵਿਰੋਧ ਦੇ ਵਿੱਚ ਐਸਪੀ ਜਿਹੜਾ ਅੰਬਾਲਾ, ਉਹਦਾ ਘਿਰਾਓ ਕਰਨ ਵਾਸਤੇ, ਉੱਥੇ ਧਰਨਾ ਦੇਣ ਵਾਸਤੇ 17 ਤਰੀਕ ਨੂੰ ਲਾਡੋਵਾਲ ਟੋਲ ਤੋਂ 8 ਵਜੇ ਇੱਥੋਂ ਰਵਾਨਗੀ ਕਰ ਰਹੇ ਹਾਂ। ਪੂਰੇ ਦੇਸ਼ ਦੇ ਲੋਕਾਂ ਨੂੰ ਅਪੀਲ ਹੈ ਵੀ ਇਸ ਜ਼ਬਰ ਦੇ ਖਿਲਾਫ ਸਾਡਾ ਸਾਥ ਦਿਓ।
ਰੋਕਿਆ, ਪਿਛਲੀ ਵਾਰ ਵੀ ਰੋਕਿਆ ਗਿਆ, ਇਸ ਵਾਰ ਕਿਸ ਤਰੀਕੇ ਦੇ ਨਾਲ ਤਿਆਰੀ ਹੈ?
ਦੇਖੋ, ਅਸੀਂ ਹੁਣ ਕੋਈ ਟਰਾਲੀਆਂ ਟਰੈਕਟਰ ਨਹੀਂ ਲਏ, ਉਹਨਾਂ ਦਾ ਆਬਜੈਕਸ਼ਨ ਸੀ ਵੀ ਟਰਾਲੀਆਂ ਟਰੈਕਟਰ ਲੈ ਕੇ ਜਾਂਦੇ। ਅਸੀਂ ਸੰਕੇਤਕ ਤੌਰ ਤੇ ਇਹ ਜਿਹੜਾ ਧਰਨਾ ਦੇਣ ਜਾ ਰਹੇ ਹਾਂ ਔਰ ਇਸ ਧਰਨੇ ਦੇ ਵਿੱਚ ਅਸੀਂ ਵਾਹੀਕਲ ਜਿਹੜੇ ਸਾਡੇ ਉਹ ਕਾਰਾਂ ਤੇ ਗੱਡੀਆਂ ਹੋਣਗੀਆਂ, ਬੱਸਾਂ ਹੋਣਗੀਆਂ, ਉਹ ਸਾਨੂੰ ਜਾਣ ਦਿੱਤਾ ਜਾਵੇ, ਉਹ ਸਾਨੂੰ ਨਾ ਰੋਕਿਆ ਜਾਵੇ।
ਕੋਈ ਗੱਲਬਾਤ ਹੋ ਪਾਈ ਹੈ ਉਹਨਾਂ ਦੇ ਨਾਲ ਕੋਈ?
ਜਿਹੜਾ ਸ਼ੰਭੂ ਵਾਲਾ ਰਸਤਾ ਹੈ, ਉਹ ਅਸੀਂ ਸਰਕਾਰਾਂ ਨੂੰ ਬਾਰ-ਬਾਰ ਅਪੀਲ ਕਰਦੇ ਹਾਂ ਵੀ ਉਹਨੂੰ ਖੋਲੋ। ਆਮ ਜਨਤਾ ਨੂੰ ਪ੍ਰੋਬਲਮ ਹੋ ਰਹੀ ਹੈ, ਆਮ ਲੋਕਾਂ ਦਾ ਬਿਜ਼ਨਸ ਠੱਪ ਹੋ ਗਿਆ ਤੇ ਪੰਜਾਬ ਨੂੰ ਆਰਥਿਕ ਪੱਖੋਂ ਵੱਡੀ ਸੱਟ ਵੱਜ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਆਖਦੇ ਹਾਂ ਕਿ ਭਾਈ ਤੂੰ ਮੂੰਹ ਦੇ ਵਿੱਚ ਘੂੰਗਣੀਆਂ ਪਾ ਕੇ ਬੈਠਾ ਹੈ, ਇਹ ਜਿਹੜੀ ਸੜਕ ਸ਼ੰਭੂ ਵਾਲੀ ਹੈ, ਇਹਨੂੰ ਖੁਲਵਾਓ। ਇਹ ਆਪਣਾ ਪ੍ਰੈਸ਼ਰ ਦੇਵੇ ਭਾਰਤ ਸਰਕਾਰ ਤੇ, ਹਰਿਆਣਾ ਸਰਕਾਰ ਤੇ ਵੀ ਇਹਨੂੰ ਸੜਕ ਨੂੰ ਖੋਲੋ ਤੇ ਖੁਲਵਾਇਆ ਜਾਵੇ।
ਕਿਤੇ ਨਾਮ ਕਿਸਾਨਾਂ ਦਾ ਤਾਂ ਨਹੀਂ ਬਦਨਾਮ ਹੋ ਰਿਹਾ? ਉਹ ਕਹਿੰਦੇ ਕਿਸਾਨ ਇੱਥੇ ਬੈਠੇ ਨੇ।
ਦੇਖੋ, ਕਿਸਾਨਾਂ ਨੇ ਬਿਲਕੁਲ ਜਿਹੜੀ ਸਰਵਿਸ ਰੋਡ ਹੈ, ਇੱਕ ਵਨ ਵੇ ਛੱਡਿਆ ਹੋਇਆ ਹੈ, ਉਹਦੇ ਮੂਹਰੇ ਦੀਵਾਰ ਬੀਜੇਪੀ ਨੇ ਕੀਤੀ ਹੋਈ ਹੈ, ਹਰਿਆਣਾ ਸਰਕਾਰ ਨੇ। ਕਿਸਾਨਾਂ ਨੇ ਕੋਈ ਸੜਕ ਨਹੀਂ ਰੋਕੀ ਹੋਈ, ਕਿਸਾਨ ਬਿਲਕੁਲ ਸਾਈਡ ਤੇ ਬੈਠੇ ਨੇ। ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਮੈਂ ਵਾਰ-ਵਾਰ ਦੱਸਣਾ ਚਾਹੁੰਦਾ, ਇਹ ਸਰਕਾਰਾਂ ਦੀ ਮਿਲੀ ਭੁਗਤ ਹੈ, ਉਹ ਚਾਹੇ ਕੇਂਦਰ ਦੀ ਸਰਕਾਰ, ਚਾਹੇ ਹਰਿਆਣਾ ਦੀ ਸਰਕਾਰ, ਕਿਸਾਨਾਂ ਨੂੰ ਬਦਨਾਮ ਕਰ ਰਹੇ ਨੇ। ਉਹ ਸੜਕ ਸਾਡੀ ਖੋਲ੍ਹੀ ਜਾਵੇ।
ਹੁਣ ਇਹ ਟੋਲ ਫ੍ਰੀ ਪੱਕਾ ਹੀ ਹੈ ਜੀ?
ਬਿਲਕੁਲ, ਇਹ ਜਿੰਨਾ ਚਿਰ ਕੋਈ ਸਮਝੌਤਾ ਨਹੀਂ ਹੁੰਦਾ, ਇਹ ਟੋਲ ਬਿਲਕੁਲ ਫ੍ਰੀ ਹੈ।